ਹੈਲੋ, ਹਾਂਜੀ, ਅੱਜ ਦੇ ਵਲੋਗ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਹੋ ਗਿਆ ਜੀ ਸ਼ੁੱਕਰਵਾਰ, ਸਵੇਰ ਦਾ ਟਾਈਮ ਹੈ, ਸਾਢੇ ਦਸ ਹੋ ਗਏ ਜੀ। ਤੇ ਆਪਣੇ ਸਿਲਾਈ ਵਾਲੇ ਆ ਗਏ ਆ ਬੱਚੇ ਜਿਹੜੇ ਸਿੱਖਦੇ ਆ ਕੰਮ, ਦੋਨੋਂ ਗੁੜੀਆ। ਤੇ ਅੱਜ ਆਪਾਂ ਇਹਨਾਂ ਨੂੰ ਕਮੀਜ਼ ਦੱਸਿਆ ਜੀ ਕੱਟਣਾ ਇਸ ਤਰ੍ਹਾਂ। ਇਸ ਤਰ੍ਹਾਂ ਇਹਨਾਂ ਨੇ ਕਮੀਜ਼ ਦੀ ਸਾਰੀ ਲੈਂਥ ਮਿਣ ਕੇ, ਨਿਸ਼ਾਨੀ ਲਾ ਕੇ ਇਸ ਤਰ੍ਹਾਂ ਐਵੇਂ, ਤੇ ਇਸ ਚੀਜ਼ ਨੂੰ ਐਵੇਂ ਆਪਾਂ ਇੱਕ ਵਾਰੀ ਇਕੱਲੇ ਕਮੀਜ਼ ਕਮੀਜ਼ ਦਾ ਪੀਸ ਨਾਲੋਂ ਲਾਹ ਲਿਆ ਜੀ। ਤੇ ਇਹ ਆਲ ਓਵਰ ਸੂਟ ਹੈਗਾ ਤੇ ਉਹ ਗੁੜੀਆ ਆਪਦੀ ਮੰਮਾ ਦਾ ਹੀ ਲੈ ਕੇ ਆਈ ਹੈਗੀ। ਤੇ ਕਮੀਜ਼ ਦਾ ਪੀਸ ਆਪਾਂ ਸਾਈਡ ਤੇ ਲਾਹ ਲਿਆ ਹੈਗਾ ਤੇ ਬਾਅਦ ਵਿੱਚ ਆਪਾਂ ਇਹਦੇ ਤੇ ਡਰਾਫਟਿੰਗ ਬਣਾਵਾਂਗੇ, ਉਹ ਤੁਹਾਨੂੰ ਦਿਖਾਵਾਂਗੇ। ਹੁਣ ਕਮੀਜ਼ ਦਾ ਪੀਸ ਸਾਈਡ ਤੇ ਲਾਹ ਕੇ ਹੁਣ ਆਪਾਂ ਸਲਵਾਰ ਦੀ ਕਟਿੰਗ ਕਰਦੇ ਹਾਂ, ਬਾਹਾਂ ਦੀ ਤੇ ਪੌਂਚੇ ਤੇ ਬੈਲਟ, ਉਹ ਇਹਨਾਂ ਨੂੰ ਦੱਸਦੇ ਹਾਂ ਵੀ ਕਿਸ ਤਰ੍ਹਾਂ ਬਣਾਈਦਾ। ਤੇ ਆਪਾਂ ਤੁਹਾਨੂੰ ਮਿਲਦੇ ਹਾਂ ਫਿਰ ਥੋੜ੍ਹੇ ਚਿਰ 'ਚ ਜੀ, ਠੀਕ ਹੈ। ਤੇ ਹੁਣ ਆਪਾਂ ਲਾਉਣੇ ਆ ਜੀ ਪੌਂਚਾ ਨਾਲੋਂ ਇਸ ਤਰ੍ਹਾਂ ਸਾਰਾ ਮਿਣ ਲਿਆ। ਇਹ ਕਮੀਜ਼ ਦੇ ਨਾਲੋਂ ਜਿਹੜਾ ਕੱਪੜਾ ਵੱਧ ਗਿਆ ਤੇ ਉਹ ਆਪਾਂ ਨਾਲੋਂ ਲਾਹ ਲਿਆ ਜੀ ਸਲਵਾਰ ਦਾ ਪੌਂਚਾ। ਸਹੀ ਸਹੀ ਲਿਆਈ ਬੇਟਾ। ਠੀਕ ਹੈ। ਇਸ ਤਰ੍ਹਾਂ ਜੀ ਆਪਾਂ ਇਹ ਪੌਂਚਾ ਲਾ ਲਿਆ ਤੇ ਇਹਨੂੰ ਦੂਹਰਾ ਕਰ ਲਾ, ਇੱਧਰਲਾ ਪਾਸੇ ਦੇ ਉੱਪਰ ਰੱਖ ਲਾ ਐਵੇਂ। ਇੱਥੋਂ ਆਪਾਂ ਥੋੜ੍ਹੀ ਇਹਨੂੰ ਪੌਂਚੇ ਦੀ ਕਾਟ ਪਾ ਦਿਆਂਗੇ, ਇੰਨੀ ਕੁ ਦੋ ਕੁ ਇੰਚ ਪਾ ਦਿਆਂਗੇ। ਸਾਰੇ ਕੱਪੜੇ ਦੀ ਇਹਨਾਂ ਨੂੰ ਕਰਾਤੀ ਇਸ ਤਰ੍ਹਾਂ ਤੇ ਇਸ ਤਰ੍ਹਾਂ ਝੋਲੀ ਰੱਖ ਕੇ ਆ ਇਸ ਤਰ੍ਹਾਂ ਇਹਨਾਂ ਨੂੰ, ਤੇ ਇਹ ਵਾਲੀ ਉੱਪਰ ਜਾ ਗਈ, ਇਹ ਵਾਲੀ ਲੈਂਥ। ਤੇ ਹੁਣ ਇਹ ਕੱਪੜੇ ਦੀ ਦੀ ਆਪਾਂ ਕਟਿੰਗ ਕਰਵਾ ਰਹੇ ਹਾਂ। ਉੱਪਰ ਨਹੀਂ ਬੇਟਾ ਕੈਂਚੀ ਚੱਕਣੀ, ਜਿੰਨੀ ਸਫਾਈ ਨਾਲ ਲਿਆਏਗਾ ਓਨਾ ਹੀ ਸਾਫ਼ ਕੱਪੜਾ ਕੱਟਿਆ ਜਾਊਗਾ। ਸਹਿਜ ਵੀ ਅੱਜ ਘਰੇ ਆ ਤੇ ਪੂਰਾ ਲੈ ਰਿਹਾ ਧਿਆਨ ਕੱਪੜੇ ਸਿਉਣ ਦੇ ਵਿੱਚ ਵੀ ਮੈਂ ਵੀ ਛੇਤੀ ਟੇਲਰ ਬਣ ਹੀ ਜਾਵਾਂ।
ਸਾਰੇ ਪਸੰਦ ਆ ਗਏ।
ਹੋਰ
ਸੌਖਾ ਕੱਪੜਾ।
ਹੁਣ ਆਪਣਾ ਜਿਹੜਾ ਐਕਸਟਰਾ ਕੱਪੜਾ ਸੀ ਆਪਾਂ ਉਹ ਨਾਲੋਂ ਲਾਹ ਤਾ। ਹੁਣ ਬੇਟਾ ਉੱਥੋਂ ਪਾ ਕੈਂਚੀ ਇਸ ਚੀਜ਼ ਤੋਂ। ਹਾਂ, ਪਹਿਲਾਂ ਉਹਨੂੰ ਐ ਸਿੱਧਾ ਕੱਟਣਾ, ਫਿਰ ਉੱਥੋਂ ਐ ਨੂੰ ਲੈ ਕੇ ਆਉਣਾ, ਠੀਕ ਹੈ। ਰਿਸਕਣਾ ਨਹੀਂ ਚਾਹੀਦਾ ਲੀੜਾ ਜਮਾਂ ਵੀ, ਫਿਰ ਪਤਾ ਕੀ ਉਹਦੇ ਵਿੱਚ ਉਹ ਉਨੀ ਹੀ ਛੇਤੀ ਲੀੜੇ ਦੇ ਵਿੱਚ ਉਹ ਪ੍ਰੋਬਲਮ ਬਣ ਜਾਂਦੀ ਹੈ। ਨਹੀਂ ਨਹੀਂ, ਲੀੜਾ ਹਿਲਦਾ ਹੀ ਨਹੀਂ, ਥੱਲੇ ਥਾਂ ਸਾਫ਼ ਆ ਨਾ। ਆ ਜਾ ਇਸ ਤਰ੍ਹਾਂ।
ਇੱਥੋਂ ਮਿਲੇ।
ਕੀ ਹਾਲ ਚਾਲ ਹੈ ਜੀ? ਆਪਾਂ ਹੁਣ ਚੱਲਦੇ ਹਾਂ ਘਰ ਨੂੰ, ਪੌਣੇ ਇੱਕ ਦਾ ਟਾਈਮ ਹੋ ਗਿਆ ਜੀ। ਤੋ ਗੁੜੀਆ ਵੀ ਚੱਲੀਆਂ ਗਈਆਂ ਤੇ ਫਿਰ ਸ਼ਾਮ ਨੂੰ ਤਿੰਨ ਕੁ ਵਜੇ ਫਿਰ ਆ ਜਾਂਗੇ ਜੀ ਆਪਾਂ। ਹੁਣ ਫਿਰ ਆਪਾਂ ਚੱਲਦੇ ਹਾਂ, ਦੁਪਹਿਰਾ ਹੋ ਗਿਆ ਜੀ। ਆਹ ਸਹਿ ਚੱਕ ਓਏ। ਚਲੋ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਜੀ ਥੋੜ੍ਹੇ ਚਿਰ 'ਚ। ਹਾਂਜੀ, ਕੀ ਹਾਲ ਚਾਲ ਹੈ ਜੀ? ਆਪਾਂ ਠੀਕ ਵਧੀਆ। ਤੇ ਟਾਈਮ ਹੋ ਗਿਆ ਜੀ ਇਸ ਟਾਈਮ ਸਵਾ ਪੰਜ ਦਾ। ਸਬਜ਼ੀ ਆਪਾਂ ਬਣਾਇਆ ਆ। ਸਹਿਜ ਨੂੰ ਫੋਨ ਤੇ ਕੰਮ ਪੁੱਛ ਲਿਆ ਸੀਗਾ ਆਪਦੇ ਮਾਮੇ ਦੀ ਬੇਟੀ ਨੂੰ, ਉਹ ਇਹਦੇ ਨਾਲ ਹੀ ਪੜ੍ਹਦੀਆਂ ਨੇ, ਸੁਖਮਨ ਤੇ ਗੁਰਮਨ ਮੇਰੀਆਂ ਭਤੀਜੀਆਂ। ਕੰਮ ਪੁੱਛ ਲਿਆ ਤੇ ਕਰ ਰਿਹਾ ਤੇ ਗੋਲ ਗੱਪੇ ਬਣਾ ਕੇ ਖਾ ਲਏ ਸਹਿਜ ਨੇ, ਮੈਂ ਵੀ ਖਾ ਲਿਆ, ਡੈਡੀ ਜੀ ਨੇ ਵੀ ਖਾ ਲਿਆ। ਤੇ ਆਪਾਂ ਆ ਗਏ ਫਿਰ ਦੁਕਾਨ ਤੇ। ਸਵਾ ਕੁ ਪੰਜ ਵਜੇ ਹੋ ਗਏ, ਦਸ ਕੁ ਮਿੰਟ ਨੂੰ ਆਈ ਨੂੰ। ਤੇ ਬਾਕੀ ਵਧੀਆ ਜੀ, ਮੌਸਮ ਬਹੁਤ ਘੈਂਟ ਹੋ ਰਿਹਾ, ਹਵਾ ਚੱਲ ਰਹੀ ਹੈ, ਬੱਦਲ ਹੋ ਰਹੇ ਆ, ਮੀਂਹ ਹੁਣ ਵੀ ਆ ਸਕਦਾ, ਕਦੋਂ ਵੀ ਆ ਸਕਦਾ। ਤੇ ਸਾਰੇ ਮੇਰੇ ਭੈਣ ਭਰਾ ਵਧੀਆ ਹੋਣਗੇ, ਆਪਾਂ ਵੀ ਠੀਕ ਹਾਂ ਜੀ, ਵਧੀਆ ਆਸ ਕਰਦੇ ਹਾਂ। ਤੇ ਬਸ ਅੱਜ ਬਾਕੀ ਹੋਰ ਕੁਛ ਨਹੀਂ। ਤੇ ਜਮਾਂ ਸੈੱਟ ਨਹੀਂ ਹੈਗਾ ਜੀ ਸਰੀਰ, ਪਤਾ ਨਹੀਂ ਕਿਉਂ ਲੱਤਾਂ ਬਹੁਤ ਉੱਡ ਰਹੀਆਂ ਨੇ, ਇੱਕ ਪਾਸਾ ਤਾਂ ਬਹੁਤ ਜ਼ਿਆਦਾ ਦਰਦ ਕਰ ਰਿਹਾ। ਪਤਾ ਨਹੀਂ ਤਾਂ ਰਾਤ ਨੂੰ ਠੰਡੇ ਪਾਣੀ ਨਾਲ ਨਹਾ ਕੇ ਏਸੀ 'ਚ ਪੈ ਜਾਈਦਾ ਤਾਂ ਕਰਕੇ, ਪਤਾ ਨਹੀਂ ਭਾਈ ਕੀ ਚੱਕਰ ਬਣ ਰਿਹਾ, ਸਮਝੋਂ ਕੰਮ ਬਾਹਰ ਹੋ ਰਿਹਾ। ਤੇ ਅੱਜ ਦੇ ਬਲੌਗ ਦਾ ਆਪਾਂ, ਹਾਂ, ਕੁਛ ਨਹੀਂ, ਤੇ ਅੱਜ ਦੇ ਬਲੌਗ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਕੱਲ੍ਹ ਮਿਲਾਂਗੇ ਕਿਸੇ ਨਵੇਂ ਬਲੌਗ ਨਾਲ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਜਿਹੜੇ ਚੈਨਲ ਤੇ ਨਵੇਂ ਜੁੜਦੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਘੰਟੀ ਵਾਲਾ ਬਟਨ ਪ੍ਰੈਸ ਕਰ ਦਿਆ ਕਰੋ, ਠੀਕ ਹੈ ਜੀ। ਤੇ ਵਾਹਿਗੁਰੂ ਕਰੇ ਪਰਮਾਤਮਾ ਸਾਰੇ ਮੇਰੇ ਵੀਵਰਸ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸਾਰਿਆਂ ਦੇ ਸੁਪਨੇ ਪੂਰੇ ਕਰੇ, ਸਾਰਿਆਂ ਦੀਆਂ ਆਸਾਂ ਉਮੀਦਾਂ ਸਾਰੇ ਪਰਮਾਤਮਾ ਸਾਥ ਦੇਵੇ। ਚਲੋ ਫਿਰ ਠੀਕ ਹੈ ਜੀ, ਆਪਾਂ ਤੁਹਾਨੂੰ ਮਿਲਾਂਗੇ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਜਿਹੜੇ ਆਪਣੇ ਕੋਲੇ ਕੱਪੜੇ ਸਿੱਖਦੇ ਆ ਬੱਚੇ, ਅੱਜ ਉਹਨਾਂ ਨੇ ਇੱਕ ਸੂਟ ਦੀ ਕਟਿੰਗ ਫੁੱਲ ਕਰ ਲਈ ਹੈ ਤੇ ਜਿਹੜੀ ਕੱਲ੍ਹ ਫਰੋਕ ਕੱਟੀ ਸੀ ਉਹਦੀ ਤਕਰੀਬਨ ਤਕਰੀਬਨ ਸਿਲਾਈ ਹੋ ਗਈ ਹੈ, ਥੋੜ੍ਹੀ ਜਿਹੀ ਰਹਿ ਗਈ ਹੈ ਬਸ। ਤੇ ਉਹ ਕੱਲ੍ਹ ਨੂੰ ਤੁਹਾਨੂੰ ਵੀਡੀਓ ਦਿਖਾਵਾਂਗੇ ਤੇ ਕੱਲ੍ਹ ਨੂੰ ਆਪਾਂ ਸੂਟ ਵੀ ਸਿਲਾਈ ਕਰਾਂਗੇ। ਚਲੋ ਜੀ, ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਸ਼ੁਰੂ ਤੋਂ ਐਂਡ ਤੱਕ ਸਾਰੀ ਵੀਡੀਓ ਵੇਖਿਆ ਕਰੋ ਜੀ, ਠੀਕ ਹੈ ਜੀ। ਤੁਹਾਡਾ ਬਹੁਤ ਸਾਥ ਮਿਲ ਰਿਹਾ, ਅੱਗੇ ਵੀ ਤੁਹਾਡੇ ਸਾਥ ਦੀ ਆਪਾਂ ਨੂੰ ਲੋੜ ਹੈ ਤੇ ਸਾਥ ਦਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਠੀਕ ਹੈ ਜੀ। ਭੈਣ ਨੂੰ ਆਪਦੀ ਨੂੰ ਸਪੋਰਟ ਕਰੋ ਜੀ, ਮੈਨੂੰ ਅਲੱਗ ਨਾ ਸਮਝੋ, ਮੈਂ ਵੀ ਤੁਹਾਡੇ ਨਾਲ ਹਾਂ, ਆਪਾਂ ਸਾਰਾ ਪਰਿਵਾਰ ਇਕੱਠੇ ਹਾਂ ਜੀ। ਤੇ ਪਲੀਜ਼ ਸਪੋਰਟ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਓਕੇ, ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।